ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਮੌਸਮ ਵਧੀਆ ਹੋ ਗਿਆ, ਰਾਤ ਤੜਕੇ ਨੂੰ ਸੋਹਣਾ ਮੀਂਹ ਪੈ ਗਿਆ, ਐਨ ਵਧੀਆ ਕਿਆਰੇ ਭਰੇ ਖੜੇ ਸਾਰੇ ਖੇਤਾਂ ਵਿੱਚ ਪਾਣੀ ਕਰਤਾ ਵਧੀਆ, ਬਹੁਤਾ ਵੀ ਨਹੀਂ ਥੋੜਾ ਵੀ ਨਹੀਂ, ਠੀਕ ਪੈ ਗਿਆ ਮੀਂਹ ਹੁਣ ਤੜਕੇ ਨੂੰ। ਬਾਕੀ ਉਹਨਾਂ ਨੂੰ ਕਹਿਤਾ ਵੀ ਲਾ ਦਿਓ ਜਿਹੜੀ ਖੱਤੀ ਰਹਿੰਦੀ ਆ, ਉਹ ਕਹਿੰਦੇ ਅਸੀਂ ਅਜੇ ਲਾ ਕੇ ਆਉਂਗੇ ਕਿਸੇ ਦੇ, ਫੇਰ ਲਾਉਂਗੇ ਸ਼ਾਮ ਤੱਕ। ਉਹਨਾਂ ਚਿਰ ਅਸੀਂ ਕਿਹਾ ਵੀ ਫਿਰ ਇੰਨੇ ਵਿਹਲੇ ਅੱਜ ਤਾਰਾਂ ਹੀ ਪਾਈਏ, ਹਨਾ ਬਈ।
ਹੋਰ ਜੀ।
ਪਰ ਅੱਜ ਅਸੀਂ ਹੁਣ ਤਾਰਾਂ ਲੱਗੇ ਪਾਉਣ, ਇੱਧਰ ਕਰਦੀ ਆ ਫਿਟਿੰਗ। ਇੰਨੀਆਂ ਤਾਰਾਂ ਨਾ ਕੱਢ ਪਾਇਆ ਨਾ, ਸਟੀਲ ਵਾਇਰ ਕੱਢ ਲਾ ਬਸ।
ਸ਼ੁਰੂ ਕਿਹੜੀ ਤੇ ਕਰਨਾ ਜੀ? ਸਟੀਲ ਵਾਇਰ ਪਾ ਕੇ ਜਿਹੜੀ ਬੰਨੀ ਉਹ ਦੇਖਦਾ।
ਹੂੰ ਕੱਢ ਕੇ ਰੱਖ ਲਾ, ਕੋਈ ਨਹੀਂ ਸਾਈਡ ਪਰ। ਸੁੱਚਾਂ ਦਾ ਬਾਅਦ ਚ ਲੱਗਣੀਆਂ ਇਹ ਜਿਹੜੀਆਂ ਤੇਰੀਆਂ ਸੁੱਚਾਂ ਇਹ ਤੈਨੂੰ ਪਹਿਲਾਂ ਰੰਗ ਹੋ ਕੇ ਫੇਰ ਲੱਗੂਗੀਆਂ।
ਹੂੰ ਹੂੰ ਠੀਕ
ਤਾਰਾਂ ਪਾ ਕੇ ਛੱਡ ਦੇਣੀਆਂ ਕੱਲੀਆਂ ਬਸ, ਲਾਈਟਾਂ ਲੂਟਾਂ ਬੱਲਬ ਸੁੱਚਾਂ ਬਾਅਦ ਚ ਲਾਵਾਂਗੇ।
ਠੀਕ ਹੈ ਜੀ।
ਲੈ ਚੱਲ
ਚਲੋ।
ਕਰ ਇਹਨੂੰ ਭੰਨ ਜਾ ਤੇ ਤੇ ਸ਼ੁਰੂਆਤ ਕਰਾਵਾਂ ਤੈਨੂੰ ਦਿਖਾਈਏ।
ਕਿੱਥੇ ਜੀ?
ਉਹ ਖੋਲ ਫੈਨ ਬਾਕਸ ਵਾ ਨਾ, ਚੜ ਕੇ ਉੱਪਰ ਥੋੜੀ ਜਿਹੀ ਲੈ ਲਾ। ਲੱਭਿਆ ਨਹੀਂ?
ਆਹ।
ਆਹ ਇਹ ਫੈਨ ਬਾਕਸ ਉਰਲੇ ਪਾਸੇ। ਹਾਂ ਹੂੰ ਅੱਖਾਂ 'ਤੇ ਪੈ ਜਾਣਾ, ਪਿੱਛੇ ਹੋ ਕੇ ਖੜ।
ਅੱਛਾ, ਫੈਨ।
ਹੂੰ ਹੌਲੀ ਹੌਲੀ ਕੱਢ ਲਾ, ਖਾਲੀ ਕਰ ਲੈ ਇਹਨੂੰ, ਕਾਗਜ਼ ਭਰੇ ਹੋਏ ਹੋਣਗੇ ਵਿੱਚ। ਹਾਂ ਚੱਲ। ਲਓ ਜੀ ਹੁਣ ਲਾਉਣ ਆਏ ਆ, ਦੇਖ ਲਓ ਇਹ। ਹਾਂ ਬਾਏ ਬਾਏ ਤਾਂ ਤੁਹਾਡੀ ਕਟਾਈ ਹੋਣੇ ਵਾਲੀ ਆ, ਪਨੀਰੀ ਪੱਟੀ ਵੀ ਕੱਲ ਦੀ, ਹਲੇ ਵੀ ਕਾਹਨੂੰ ਆਉਣਾ ਤਾਂ ਬਾ ਕੋਈ ਨਹੀਂ। ਲੰਬੜਦਾਰ ਦਾ ਨੰਬਰ ਲਾ ਦਿੰਦੇ ਆ ਜਿਹੜਾ ਤੇਰਾ ਹੈਗਾ ਲੰਬੜਦਾਰ। ਆ ਗਿਆ ਮੈਂ। ਭੋਲੂ ਬਾਈ ਨੇ ਵੀ ਡੱਡੂ ਬੁਲਾਏ ਪਏ ਆ ਇਹਨੇ। ਹੋ ਆ ਦੇਖ ਲੈ ਪਨੀਰੀ ਪਲੀ ਵੀ ਹੋਣ ਲੱਗ ਗਈ। ਉਹ ਡੋਲ ਪਾ ਕਾਹਨੂੰ ਖੜੇ ਆ, ਬੱਟ ਟੁੱਟ ਜੇਗਾ। ਉਹ ਇੰਨੀ ਨੇੜੇ ਕਾਹਨੂੰ ਲਾਉਂਦੇ ਆ ਵਿੱਚ ਵਿੱਚ। ਹੋ।
ਇੰਨੀ ਨੇੜੇ ਲਾਉਂਦੇ ਆ, ਮੈਂ ਕਹਿੰਦਾ ਦੇਖਿਓ ਕਿਤੇ। ਆ ਦੇਖ ਲੈ ਦੇਵਰਾਜ ਦਾ, ਲੈ ਗਿੱਠ ਪਾ ਕੇ ਕਿਆ ਫੁੱਟ ਪੈ ਜਾਣਾ ਦੇਵਰਾਜ, ਆ ਤੇਰਾ ਫੁੱਟ ਪੈ ਜਾਣਾ ਉਰੇ, ਇੰਨੀ ਨੇੜੇ ਲਾਈ ਵੀ ਤੈਂ। ਆ ਪਨੀਰੀ ਦੇ ਲੈ, ਹੈ ਪਲੀ ਹੋ ਗਈ, ਤਿੰਨ ਦਿਨ ਹੋ ਗਏ ਤੁਹਾਨੂੰ ਪੱਟੀ ਨੂੰ ਇਹਨੂੰ। ਜੇ ਨਾ ਚੱਲੀ ਇਹ
नहीं चलेगा तब ना।
ਬਸ ਕੋਈ ਨਹੀਂ, ਪੈਸੇ ਐਂਡ 'ਚ ਮਿਲਨੇ ਆ ਤੁਹਾਨੂੰ।
गया तब चल आगे चल गया तो उससे बाद देगा ना डबल।
ਤੰਗ ਕਰਦੇ ਆ ਜੀ ਬੰਦੇ, ਦੇਖ ਲੈ ਆਪਣੇ ਨੂੰ ਮਾਲਕ ਨੂੰ। ਇਹ ਦਸ ਆਈ ਜੀ ਦੀ ਆ, ਉਹਦੇ ਨਾਲ ਡੱਕਾ ਪੱਟ ਕੇ ਉੱਪਰ ਤੈਰਦਾ ਫਿਰਦਾ ਤੇਰਾ। ਤੇਰੀ ਲਾਈਨ ਬਾਬੇ ਲਾਂਗਰੀ 'ਚ ਜ਼ੋਰ ਨਹੀਂ ਹੈਗਾ ਵਿਚਾਰੇ 'ਚ, ਇਹ ਰਾਸਣ ਨਹੀਂ ਮਾਰ ਲਿਆ ਪਕਾਉਂਦਾ ਰੋਟੀਆਂ। ਚੱਲ ਆਜੋ ਚਾਹ ਪੀ ਲੋ। ਆ ਪਾਣੀ ਬੰਦ ਕਰਦੀ ਮੜਾ ਜਾ,
पानी इसमें ठंडा पा दो सरदार,
ਮੋਟਰ ਲਾਈਟ ਭੱਜ ਗਈ, ਲਾਈਟ ਭੱਜ ਗਈ ਹੁਣ।
ਭੱਜ ਗਈ।
ਹੂੰ ਆ ਮੜਾ ਜਿਹਾ ਬੰਦ ਕਰ ਦੇ ਬਸ, ਮੜਾ ਜੀ ਲਾਈ ਮਿੱਟੀ, ਬਸ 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 ਬਹੁਤ ਆ। ਚੱਲ ਚਾਹ ਪੀਓ ਆਜੋ। ਪਨੀਰੀ ਤਾਂ ਬਹੁਤ ਪਈ ਆ। ਲਓ ਜੀ ਅੱਧਾ ਕੁ ਤਾਂ ਨਵੇੜਤਾ, ਤਾਰਾਂ ਪਾਤੀਆਂ। ਇੱਧਰ ਆ ਵੀ ਪੱਖੇ ਵਾਲੇ ਪੁਆਇੰਟ ਸਾਰੇ ਹੀ, ਬੱਲਬ ਉਧਰ ਬੱਲਬ ਦਾ ਪੁਆਇੰਟ, ਇੱਥੇ ਪਲੱਗ, ਜਿੰਨੀਆਂ ਪੁਰਾਣੀਆਂ ਪੁਰਾਣੀਆਂ ਦੀਆਂ ਸਭ ਤਾਰਾਂ ਜੋੜ ਜੋੜ ਕੇ ਪਾਤੀਆਂ। ਆ ਲਾਈਟਾਂ ਦੀਆਂ ਵੀ ਪਾਤੀਆਂ ਉੱਪਰ। ਬਾਕੀ ਹੁਣ ਲਾਵਾਂਗੇ ਤਾਂ ਹਲੇ ਰੰਗ ਤੇ ਬਾਅਦ। ਇੱਧਰ ਤਾਰਾਂ ਕੱਢਤੀਆਂ ਪਲੱਗ, ਤਾਰਾਂ ਦੇ ਟੋਟੇ ਟੁੱਟੇ ਜਿਹੜੇ ਆਪਣੇ ਬਚੇ ਪਏ ਤੇ ਸਭ ਵਿੱਚੇ ਮਿਕਸ ਕਰਕੇ ਲਾਤੇ, ਜਿਹੜਾ ਜਿੰਨਾ ਪੂਰਾ ਹੋਈ ਗਿਆ, ਪਰ ਜੋੜ ਨਹੀਂ ਕੋਈ ਵੀ ਪਾਇਆ, ਪੂਰਾ ਕਰੀ ਗਏ ਜਿੰਨਾ ਪੂਰਾ ਹੋਈ ਗਿਆ। ਇੱਧਰ ਇੱਕ ਪਲੱਗ ਪੂਰਾ ਕਰਤਾ ਸਾਰਾ ਹੀ। ਬਾਕੀ ਹੁਣ ਚਲਾਵਾਂਗੇ ਰੰਗ ਤੇ ਬਾਅਦ ਤਾਰਾਂ। ਮੈਂ ਕਿਹਾ ਵੀ ਰੰਗ ਕਰਨਾ, ਫਿਰ ਉਹਨਾਂ ਨੇ ਬੱਲਬ ਬੁੱਲਬ ਲਾ ਕੇ ਹੋਲਡਰ ਸਾਰਾ ਕੁਝ ਰੰਗ ਤੇ ਬਾਅਦ ਗ੍ਰਿਪ ਲਾਵਾਂਗੇ। ਨਹੀਂ ਪਲੱਗ ਤਾਂ ਲਿਆਂਦੇ ਪਏ ਆ ਸਾਰਾ ਕੁਝ। ਮੈਂ ਕਿਹਾ ਵੀ ਉਹਦੇ ਬਾਅਦ ਇਹ ਸੈਟਿੰਗ ਕਰਾਂਗੇ, ਪਹਿਲਾਂ ਰੰਗ ਕਰਾ ਦਈਏ ਇੱਕ ਵਾਰੀ, ਫਿਰ ਮੁੜ ਕੇ ਨਹੀਂ ਹੋਣਾ ਹੈਗਾ ਜੇ ਰੰਗ ਨਾ ਕਰਾਇਆ, ਰਹਿੰਦਾ ਫਿਰ ਇਹ ਜਾਣਾ। ਬਾਕੀ ਦੇਖਦੇ ਆ, ਬੰਦੇ ਨੂੰ ਪੁੱਛਦੇ, ਜਿਹਨੇ ਕਿਹਾ ਤਾਰਾਂ ਲਾਉਣੀਆਂ ਕੋਈ ਲਾ ਦਾਂਗੇ, ਨਹੀਂ ਨਾ ਸਹੀ
ਜੀ।
ਮਿਲੋ ਵੀ ਸਾਡੇ ਬੰਦੇ ਨੂੰ, ਭਾਣਜਾ ਆਇਆ ਵਾ ਸਾਡਾ। ਕਿੱਦਾਂ?
ਠੀਕ ਹੈ ਜੀ।
ਇਹ ਬੰਦੇ ਬਾਰੇ ਕੀ ਦੱਸੀਏ ਤੁਹਾਨੂੰ ਅਸੀਂ, ਹੁਣ ਤਾਂ ਇਹ ਬੰਦਾ ਸੁਧਰ ਗਿਆ। ਪਹਿਲਾਂ ਇਹਨੇ ਚਾਹੇ ਕੋਈ ਵੀ ਆ, ਚਾਹੇ ਨਾਨਾ ਚਾਹੇ ਮਾਮਾ, ਸਭ ਨੂੰ ਗਾਲਾਂ, A to Z ਗਾਲਾਂ ਗਏ। ਹੁਣ ਬੰਦਾ ਬਣ ਗਿਆ, ਦੇਖ ਲੈ, ਹੁਣ ਤਾਂ ਗਿਆਨੀ ਬਣਿਆ ਵਾ, ਹੁਣ ਤਾਂ ਨਹੀਂ ਗਾਲਾਂ ਕੱਢਦਾ, ਹੁਣ ਨਹੀਂ ਕੱਢਦਾ, ਹੁਣ ਐ ਬੰਦਾ ਗੁੱਡ ਬਹੁਤ ਸਾਊ ਹੋ ਗਿਆ।
ਹੁਣ ਤਾਂ ਸਾਊ ਹੋ ਗਿਆ ਬੰਦਾ। ਹੂੰ।
ਬਹੁਤ ਗਾਲਾਂ ਕੱਢੇ ਕਰਦਾ ਤਾ ਨਾ, ਗੱਲਾਂ ਵੀ ਬਹੁਤ ਸੁਣਾਏ ਕਰਦਾ ਤਾ।
ਹਾਂਜੀ।
ਕਿੰਨਵੀਂ ਚ ਹੋ ਗਿਆ ਹੁਣ? ਆ ਬੱਲੇ, ਆ ਕੇ ਚੱਕੀ ਫਿਰਦਾ, ਖੇਲਾਂ ਦੇਖ ਲੈ ਇਹਦੀਆਂ, ਲੈ ਉਹ ਕਿੱਦਾਂ ਚੱਲਦਾ ਇਹ
ਬਸ ਆਏ ਹੁਣ।
ਹੈ।
ਆਇਓ ਹਿਲਾਉਣੇ ਨਾ ਇੱਧਰ ਉੱਧਰ ਨੂੰ।
ਲੈ
ਇਹਦੇ ਵਰਗੀਆਂ ਇਹਦੀਆਂ ਖੇਲਾਂ ਹੈ, ਹੈ ਨਾ ਬਾਈ?
ਹਾਂ, ਕਿਹੜੇ ਸਕੂਲ ਚ ਪੜਦਾ?
ਵਾਹ, ਇਹ ਵੀ ਹੋ ਹਿੱਟ ਹੋ ਚੱਲੀ ਹੈ ਜੀ।
ਇਹ ਬੰਦਾ ਬਣ ਗਿਆ ਥੋੜਾ ਜਿਹਾ ਹੁਣ, ਨਹੀਂ ਤਾਂ ਬਾਈ ਸਾਨੂੰ ਪਤਾ ਇਹਦਾ ਗਾਲਾਂ ਕੱਢ ਕੇ ਨੇ ਫੁਰ ਹਰੇਕ ਨੂੰ ਇਹ।
ਜਦੇ ਭੱਜ ਲੈਣਾ ਇਹਨੇ, ਜਦੇ ਭੱਜ ਲੈਂਦਾ ਤਾਂ ਗਾਲਾਂ ਕੱਢ ਕੇ ਤਾਂ ਫਿਰ ਨਹੀਂ ਤਾਂ ਖੜਦਾ।
ਜਦੇ ਹੈ ਇਹ ਕਿੱਥੇ ਖੜਦਾ ਇਹ?
ਮੈਂ ਫਿਰ ਨਹੀਂ ਖੜਦਾ ਤਾਂ ਇਹ, ਹੈ ਨਾ ਬਾਈ?
ਇਹ ਤਾਂ ਫੁਰਦਾ ਗਿਆ ਆਪਾਂ ਤਾਂ ਸ਼ੂ ਅੰਤਰ ਤੇ ਕਟਾਈ ਥੋੜੋ ਖਾਣੀ ਆ।
ਹੂੰ।
ਇਹ ਤਾਂ ਰਿੰਗ ਪਿਸਟਨ ਨੇ ਭੈਣੇ ਦੇ ਜੇ ਗਾਲਾਂ ਕੱਢਣੀਆਂ।
ਗਰਮੀ ਬਹੁਤ ਹੈ ਜੀ, ਹੈ ਨਾ ਬਾਈ?
ਲੈ ਸੱਚੀ
ਹਾਂ, ਗਰਮੀ ਤਾਂ ਹੈਗੀ ਆ।
ਗਰਮੀ ਕਿੱਥੇ ਆ? ਹਾਂ,
ਹਾਂ,
ਜਮਾ ਵੀ ਨਹੀਂ ਹੈਗੀ।
ਹੂੰ। ਮੀਂਹ ਆਊਗਾ ਅੱਜ ਵੀ ਦੁਬਾਰਾ ਹੁਣ।
ਦੇਖ ਤਾਂ ਸਹੀ, ਠੰਡੀ ਹਵਾ ਚੱਲਦੀ ਪੁਰੇ ਦੀ।
ਲੈ ਪੱਤਾ ਵੀ ਨਹੀਂ ਹਿਲਦਾ ਜੀ, ਪੱਤਾ ਇੱਕ ਪੱਤਾ ਵੀ,
ਇਹ ਪੱਤਾ ਜ਼ਰੂਰੀ ਲਾਉਣਾ ਮਾਮੇ, ਇਹ ਉਹਦੇ ਨਾਲ ਦਾ ਜਿਹੜਾ ਇੱਕ ਹੈ। ਆਹ ਉਹਦੇ ਖੇਲਦੇ ਤਾਂ ਹੈਗੇ ਆ,
ਇੱਕ ਵੀ ਨਹੀਂ ਹਿਲਦਾ। ਉਹ ਆਏ ਤਾਂ ਹੁਣ ਮਾੜੇ ਮੋਟੇ ਹਿਲਦੇ ਆ।
ਫੇਰ ਤਾਂ ਕੀਆ ਕਾਤੇ ਆ ਹਨਾ ਬਾਈ? ਉਹਦੇ ਪੱਤਾ ਹਿਲਦਾ ਦਿਖਾਤਾ, ਉਹਦੇ ਸਿੰਗਾਂ ਵਿੱਚ ਚੱਕ ਲੈਣੀ ਜਿਹੜੀ ਖੁੱਲੀ ਛੱਡੀ ਆ ਉਹ।
ਉਹ ਵਿਚਾਰੀ ਤੰਗ ਕਰੀ ਮੈਂ ਸੋਨੇ ਬੰਦਾ ਜੀ ਬੰਨ ਦਿੰਦਾ।
ਤੈਨੂੰ ਦੱਸਦਾ ਮੈਂ, ਹੋਰ ਕਿਤੇ ਉਹਦੇ ਰਿੰਗ ਪਿਸਟਨ ਪਵਾ ਦੇਵੇ। ਵਾਹ ਬਈਏ ਲੱਗੇ ਵੇ ਤਾਂ ਲਾਉਣ।
ਹਾਂਜੀ, ਉਰਲੀ ਸਾਈਡ ਲੱਗੇ ਵੇ ਤੇ ਬਸ ਲੱਗ ਚੱਲੇ ਤੇ
ਹੂੰ
ਮੋਟਰ ਤੇ ਤਾਏ ਜੀ ਦੀ ਬਾਸਮਤੀ ਪੱਟਣ ਲੱਗੇ ਵੇ ਹੈ।
ਜਿਹੜਾ ਮਾਰ ਕੇ ਆਉਣਾ ਤੈਨੂੰ ਉਹ ਚੱਲ ਜਾਂਦਾ ਮੈਂ ਹਾਲਾ ਤੇਰੇ ਕਾ ਟੋਕਾ ਟਕਾ ਕੇ ਫੇਰ ਜਾ ਕੇ ਆਉਂਦਾ।
ਹੂੰ। ਹਾਂਜੀ, ਪਰ ਹੁਣ ਇਹਦਾ ਫਾਇਦਾ ਬਹੁਤ ਆ ਜੀ, ਰੁੜਨੇ ਕਰਕੇ ਕੱਖ ਟੁੱਕ ਕੇ ਉੱਪਰ ਰੜਾਉ ਕੇ ਇੱਧਰ ਕਰਦੀ ਦੀ ਆ।
ਠੀਕ ਆ, ਆਹੀ ਤਾਂ ਫਿਰ ਫਾਇਦਾ ਹੋਇਆ।
ਹੂੰ।
ਉਹ
ਆਰਾਮ ਨਾਲ ਉੱਤੇ ਨਾਲੇ ਫੋਲ ਹੋ ਜਾਂਦੇ ਆ ਹੁਣ ਉੱਧਰ।
ਉਹ ਸਾਰਾ ਕੁਝ ਨਵਾਂ ਲਾਤਾ, ਤਾਰ ਵੀ ਨਵੀਂ ਪਾਤੀ,
ਹਾਂਜੀ।
ਮੇਨ ਸੁੱਚ ਵੀ ਨਵੀਂ ਲਾਤੀ।
ਹੂੰ।
ਹੁਣ ਟਾਈਮ ਕਿੰਨਾ ਕੱਢੂਗੀ ਇਹ ਮੇਨ ਸੁੱਚੇ ਜਾਣ ਦੀ?
ਟਾਈਮ ਤਾਂ ਇਹ ਥੋੜਾ ਜਿਹਾ ਹੀ ਕੱਢਦੀਆਂ ਏ ਆਪਣੇ ਕੋਲ, ਇਹਦੀ ਮੇਨ ਸੋਚ ਤਾਂ।
ਹੁਣ ਕੱਢੂਗੀ। ਅੱਗੇ ਪਤਾ ਗਿਆ ਤਾਂ ਅੱਗੇ ਇੱਧਰ ਕਾਪਰ ਤਾਂ ਇੱਧਰ ਐਲੂਮੀਨੀਅਮ ਦਾ, ਫੇਰ ਬਹੁਤ ਛੇਤੀ ਸੜਦੀ ਆ।
ਹਾਂਜੀ। ਹੂੰ। ਤਾਂ ਹੀ।
ਜੇ ਸਾਰੀ ਕਾਪਰ ਆ ਫੇਰ ਗੱਲ ਹੋਰ ਆ, ਫਿਰ ਸੰਪਰਕਿੰਗ ਨਹੀਂ ਕਰਦੀ,
ਹੂੰ। ਠੀਕ। ਹੂੰ।
ਨਹੀਂ ਫਿਰ ਸੰਪਰਕਿੰਗ ਕਰੀ ਜਾਂਦੀ ਆ।
ਲੱਗਿਆ ਬੰਦਾ ਏ।
ਬੰਨਣੀ ਕਾਹਨੂੰ ਆ ਕਿ ਮਾਮੇ ਰਹਿਣ ਦੇ, ਜਾਂ ਸਿੰਘਾਂ ਵਿੱਚ ਚੱਕ ਲਈ ਬੰਨ੍ਹਦੀ ਹੈ। ਨਾਂ ਤਾਂ ਜੁੱਜੂ ਸਿੰਘ, ਊਂ ਨਾਂ ਹੋਰ ਕਹਤਾ ਤੇਰਾ,
ਇਹਦਾ ਥੋੜੀ ਜੁਜੂ, ਇਹਦੇ ਬੜੇ ਭਾਈ ਦਾ,
ਇਹਨੂੰ ਕਿਆ ਕਰਦੇ ਆਪਾਂ?
ਇਹਦਾ ਤਾਂ ਸਾਹਿਬ ਹੀ ਕਹਿੰਦੇ ਤੇ।
ਨਹੀਂ, ਜੁੱਜੂ ਕਾ ਕਰਦੇ ਤੇ ਨਾ।
ਨਹੀਂ, ਕੁਝ ਹੋਰ ਨਾ।
ਆਇਆ ਕਈ ਸਾਲ ਬਾਅਦ ਆਉਣੇ, ਸਾਲ ਦੋ ਸਾਲ ਬਾਅਦ ਹੀ ਆਇਆ ਤਕਰੀਬਨ।
ਖਾਸਾ ਟਾਈਮ ਹੋ ਗਿਆ, ਛੁੱਟੀਆਂ ਕੱਟਣ ਦਾ ਬਹੁਤ ਟਾਈਮ ਬਾਅਦ ਆਇਆ। ਹੂੰ। ਤਾਂ ਹੀ ਆ।
ਪਿਛਲੀ ਵਾਰੀ ਆਇਆ ਤਾਂ ਮਿਲ ਕੇ ਨਹੀਂ ਗਿਆ।
ਹੂੰ, ਇੱਕੇ ਦਿਨ ਰਿਹਾ, ਆਇਆ ਤਾਂ ਉਦਣ ਹੀ ਲੰਘ ਗਿਆ।
ਹਾਂ,
ਉਹ ਜਦ ਲੰਘ ਗਿਆ ਤਾਂ ਤਾਂ ਬਾ ਹੋ ਗਈ ਇਹ ਵੀ ਜੀ ਐਨ ਤਿਆਰ।
ਚੱਲ ਕੋਈ ਨਹੀਂ, ਤਿਆਰ ਤਾਂ ਹੋ ਗਈ। ਹੁਣ ਇਹਨੂੰ ਐਂ ਦੇਖਦਾ ਵੀ ਤਾਰ ਉਹਦੇ ਉੱਪਰ ਨੂੰ ਲਮਕਾਈਏ ਕਿ ਐਂ ਰੱਖੀਏ ਥੱਲੇ ਨੂੰ। ਉਰੇ ਤੱਕ ਲਾਉਣੀ ਹੈ ਨਾ ਇਹ ਥੱਲੇ ਨੂੰ,
ਹਾਂਜੀ, ਉੱਪਰ ਨੂੰ ਇਹ ਟਪਾ ਦੂੰ ਮੈਂ ਕਹਿੰਦਾ, ਉੱਪਰ ਨੂੰ ਐਂ ਗਾਡਰ ਦੇ ਉੱਤੇ ਨੂੰ
ਹੈਂ ਫਿਰ ਛੋਟੀ ਹੋ ਜਾਣੀ,
ਉਰੋਂ ਪੈਰਾਂ ਚ ਉਲਝੀ ਜਾਣੀ। ਦੇਖੋ ਹੁਣ ਕਿਆ ਕਰਾਂਗੇ।
ਫਿਰ ਦੂਈ ਲਾਉਣੀ ਪੈਣੀ।
ਆਹ ਵਾਲੀ ਉਹ ਕਾਲੀ, ਚਲ ਦੇਖ ਲਓ ਫਿਰ।
ਹਾਂ ਹਾਂ ਚੱਲ ਕੋਈ ਨਹੀਂ, ਲਿਆ ਫਿਰ ਉਹ।
ਠੀਕ ਹੈ।
ਲਓ ਜੀ ਪਾਣੀ ਚੱਲਦਾ, ਮੀਂਹ ਦਾ ਗੰਨਾ ਗਿਰਨ ਵੀ ਲੱਗ ਗਿਆ। ਹੋ
गन्ना बनाने वाला हो गया, हम तो नहीं बांधता है।
ਬੰਦ ਹੋਵੇ, ਦੇਖਦੇ ਗਿਆ ਇਹ ਸਿੱਖ ਲਾ ਬੰਨਣ ਨੂੰ, ਇਹਨੂੰ ਬੈਤ ਬੰਨਣੇ ਇਹਨੂੰ।
नहीं नहीं, हम कोई नहीं, हम लोग बांधते नहीं है अपना गांव में।
ਗੰਨਾ ਬੰਨਣ ਵਾਲਾ ਹੋ ਗਿਆ ਜੀ ਹੁਣ। ਅਜੇ ਦਸ ਕੁ ਦਿਨ ਤੱਕ ਬਣਾਵਾਂਗੇ ਦੇਖ ਕੇ। ਪਾਣੀ ਚੱਲਦਾ ਹਲੇ ਤਾਂ ਐਨ ਮਾਰੋ ਮਾਰ। ਅੱਜ ਸਵੇਰੇ ਜਿਹੜਾ ਮੀਂਹ ਪਿਆ ਐਨ ਚੋਈ ਚਲਾਤੀ ਉਹਨੇ ਪੂਰੀ। ਗੰਨਾ ਵਧੀਆ ਖੜਾ ਹਾਲ ਦੀ ਘੜੀ ਦਾ, ਰੱਬ ਦੀ ਕਿਰਪਾ ਗੱਲ। ਬਾਕੀ ਟੇਢਾ ਹੋਣ ਲੱਗ ਗਿਆ ਕੋਈ ਕੋਈ ਮੇੜਾ, ਇੱਥੇ ਤਾਂ ਪਾਣੀ ਦੇ ਜ਼ੋਰ ਗੱਲ ਹੋ ਗਿਆ। ਉਧਰ ਉਹ ਵੀ ਚੂਹੇ ਨੇ ਕਰਿਆ ਵਾ ਲੱਗਦਾ। ਚਲੋ ਬਾਕੀ ਦੇਖਦੇ ਆ ਜੀ, ਖੜਾ ਰਹੇ ਗੰਨਾ, ਬਣਾਵਾਂਗੇ ਤਾਂ ਸਹੀ ਦੋ ਤਿੰਨ ਵਾਰੀ। ਚਲੋ ਚੱਲਦੇ ਆ ਜੀ ਹੁਣ ਮੋਟਰ ਉੱਪਰ।
ਦੇਖਣਾ ਫੈਲਦੀ ਓਏ।
ਆ ਦੇਖੀ ਰਾਉਂਡ ਆਪਾਂ ਕਿਹੜੀ ਆ
ਦੇਖੀ ਰੌਂਡ ਆਪੇ ਲੱਗੇ ਪਾਉਣ ਹੋਰ ਉਹਨੇ
ਖਾਦੀ ਪੀਤੀ ਤੇ ਸਾਲੀ ਕਿਤੇ ਹੋਰੇ ਤਾਂ ਨਹੀਂ ਪੈ ਗਈ।
ਕੱਖ ਵਾਲੀ ਗਾਂ ਨੂੰ ਆ ਰੌਂਡ ਅਪ ਦੀ ਸੀ ਚੱਕੀ ਫਿਰਦਾ।
ਕਾਹ ਨੂੰ ਕੱਖ ਵਾਲੀ ਆ ਓਏ, ਆਹ ਤਾਂ ਨਜ਼ਾਰਾ ਸਾਲਾ ਕਿਵੇਂ ਖੈਂਡ ਖਾਂੜਦੀ
ਮੈਨੂੰ ਤਾਂ ਪਹਿਲੇ ਹੀ ਚੱਕਰ ਆਉਂਦਾ, ਦੇਖ ਲਓ।
ਨਾ
ਉਹ ਤੇਲ ਵਾਲੀ ਕਿਵੇਂ ਖਿੜਦੀ ਉਹ ਦਾਣਾ ਦਾਣਾ
ਵਿੱਚ ਤੇਲ ਪਾਇਆ ਦਾ। ਹਾਂ ਫੇਰ ਡੀਜ਼ਲ ਕਾ ਬਹੁਤ ਖਿੜਦੀ ਆ।
ਚਾਹੀਦਾ ਯਾਰ, ਮੈਂ ਕਹਿੰਦਾ ਉਹਦੇ ਕਿੰਨੀ ਖੰਡੀ ਵੀ ਉਹਦੇ।
ਹਾਂ
ਜਗ੍ਹਾ ਹੀ ਨਹੀਂ ਰਹੀ
ਪੀ ਕੇ ਦੇ ਤਾਂ ਚੜਦੀ ਪਾਣੀ ਪਾ ਕੇ।
ਖੇਡਦੀ ਆ ਵੀ ਬਹੁਤ ਆ ਸਟੈਡੀ ਵਾਲੀ।
ਉਹ
ਬਗੈਰ ਤੇਲ ਤੇ।
ਹਾਂ, ਬਹੁਤ ਸੋਹਣੀ ਫੜ ਫੈਲਦੀ ਆ।
ਉਹ ਖਿੜਨੀ ਹੈਗੀ ਆ, ਪਰ ਡੀਜ਼ਲ ਗੱਲ ਆਇਆ ਵੀ ਜ਼ਿਆਦਾ ਹੀ ਖਿੜਦੀ ਆ ਦੇਖ।
ਆ ਡੀਜੇ ਕੋ ਲੈ ਲੈ, ਕਿਹੜੇ ਹਿਸਾਬ ਨਾਲ ਖਿੜਦੀ ਐ?
ਹੂੰ
ਖਾਲੀ ਕਰਕੇ ਛੱਡੀ ਇਹਨੂੰ,
ਸਾਰੇ ਭਰੇ ਹੋ ਗਿਆ।
ਹਾਂ ਹਾਂ।
ਇਹਦੇ ਵਿੱਚ ਨਾ ਰੱਖ ਦੀ ਕਿਤੇ ਸੰਤਰੇ ਦਾ ਭੁਲੇਖਾ ਭਰ ਕੇ ਅਗਲਾ ਪਾ ਕੇ ਪੈਕ ਵੀ ਸੰਤਰਾ ਪਈ ਆ।
ਮੋਟਾ ਸੰਤਰਾ ਹੈ
ਹਾਂ,
ਅਮਨ ਟੈਸਟ ਕਰੇਗਾ ਨਹੀਂ ਫਾਲੇ
ਕਿਆ ਭਾਈ?
ਲੈ ਕੱਦੂ ਚ ਕਰਨੇ ਆ।
ਨਹੀਂ ਭਾਈ ਹੈ ਉਹਦਾ ਹੁਣ ਅਗਲੇ ਸਾਲ ਕੰਮ ਆਉਂਗੇ।
ਕੱਦੂ ਨਹੀਂ ਕੋਈ ਖੇਤ ਚ ਲੈ। ਉਹ ਚੌਥੇ ਵਿਹਲਾ ਚੌਥੇ ਲੈ ਜਾ ਇਹਨੂੰ, ਜਿੱਥੇ ਰਾਤ ਆਪਾਂ ਜਿੱਥੇ ਰਾਤ ਆਪਾਂ ਗਏ ਤੇ
ਚਾਚਾ ਵੀ ਰੋ ਪਿਆ ਸਾਲਾ।
ਬਹੁਤ ਮੀਂਹ ਪਿਆ ਉੱਥੇ ਵੀ।
ਉਹ ਵੀ ਉਹ ਵੀ ਉਹ ਉੱਥੇ ਵੀ ਮੀਂਹ ਬਹੁਤ ਪੈ ਗਿਆ, ਪਰਾ ਪਿਆ ਸਾਲਾ ਪਾਣੀ
ਉਹ ਆਪਣੇ ਤਾਂ ਮੀਂਹ ਘੱਟ ਆ, ਉੱਥੇ ਸਾਲਾ ਮੀਂਹ ਬਹੁਤ ਗਿਰਿਆ ਰਾਤ।
ਮੀਂਹ ਉਧਰ ਤੇ ਆਇਆ।
ਉਹ ਤਾਂ ਡੁੱਬੇ ਪਏ ਆ ਗੁਰੂ ਸਕੂਲ ਕਾਲਜ ਕੋਲ ਨੂੰ।
ਆ ਚੋਈ ਚੱਲਦੀ ਆ ਚੌਂਤੇ ਨਦੀ ਨੂੰ ਪਤਾ ਨੂੰ।
ਚੋਈ ਤਾਂ ਉਰੇ ਵੀ ਚੱਲਦੀ ਆਪਣੇ ਕੋਲ ਨਾ।
ਫੇਰ
ਮੈਂ ਕਹਿੰਦਾ ਕਹਿੰਦਾ ਜੇ ਟੈਸਟ ਕਰਨੇ, ਮੈਂ ਕਿਹਾ ਉੱਥੇ ਮਾਰਿਆ ਗੇੜਾ।
ਉਹ ਠੀਕ ਹੈ, ਉਹਦਾ ਕਿਆ ਹੈ।
ਠੀਕ ਆ
ਹਾਂ ਹਾਂ,
ਮੈਂ ਕਿਆ ਕਹਿੰਦਾ ਤਾਂ ਛੱਤੀ ਦੀ ਮੈਨੂੰ ਟਿਚਰਾਂ ਕਰਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਖ ਚ ਕਾਈ ਮਾੜੇ ਜੇ।
ਚੱਲ ਹੋ ਕਿਆ ਕਹਿੰਦਾ ਤਾ?
ਕਿਆ ਜਸਵੀਰ
ਛੱਤੀ ਦੀ ਛੱਤੀ ਦੀ
ਕਿਆ
ਵਧੀਆ ਏ।
ਛੱਤੀ ਦੀ।
ਮੈਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦਾ ਵੀ ਟਰੈਕਟਰ ਹੁਣ ਮੈਂ ਇਹਨੂੰ ਮਾੜਾ ਕਹਿ ਦੂੰਗਾ।
ਉਹ ਪੰਜਾਹ ਚ ਵੀ ਚਾਓ ਨਾ, ਪੰਜਾਹ ਚ ਵੀ ਚਾ।
ਹਾਂ,
ਟਰੈਕਟਰ ਸਭ ਵਧੀਆ ਆਵੇ ਆਪਣੀ ਜਗ੍ਹਾ, ਸਮਝਿਆ?
ਠੀਕ ਆ ਟਰੈਕਟਰ।
ਮੈਨੂੰ ਸਭ ਠੀਕ ਹੈ, ਚਲਾਉਣੇ ਵਾਲਾ ਸਹੀ ਚਾਹੀਦਾ।
ਚਲਾਉਣੇ ਵਾਲਾ ਚਲਾਉਣੇ ਵਾਲਾ ਸਹੀ ਚਾਹੀਦਾ। ਫੋੜ ਤੇ ਜਿਹੜਾ ਮਰਜ਼ੀ ਕੋਈ ਕਰਾ ਲਾ, ਇਹ ਹਰੇਕ ਤੇ ਨਹੀਂ ਚੱਲਦਾ।
ਜਿਹੜਾ ਕੋ ਮਰਜ਼ੀ ਕਰਾ ਲੈ,
ਨਾਲੇ ਆ ਰੇਸ ਬਿਨਾ ਕੰਟਰੋਲ ਤੇ ਕੋਈ ਕਰਕੇ ਦਿਖਾ ਦੇਵੇ
ਨਹੀਂ ਚੱਲਦਾ ਰੇ ਕਿੱਥੇ।
ਇਹ ਤਾਂ ਬਾਈ
ਇਹਦੀ ਕਿਹੜੇ।
ਇਹਦਾ ਮੇਰੀ ਗੱਲ ਸੁਣ ਲੈ, ਤੇ ਚੀਜ਼ ਹੈ
ਦੁਆਬੇ ਏਰੀਆ ਵਾਲਿਆਂ ਨੇ, ਦੁਆਬੇ ਵਾਲਿਆਂ ਨੇ ਬਹੁਤ ਤਿਆਰ ਕਰਾਏ ਹੋਏ ਆ ਫੋਰਡ।
ਨਹੀਂ, ਫੋੜ ਨਾਲ ਦੀ ਤਾਂ ਕੋਈ ਚੀਜ਼ ਨਹੀਂ, ਉਹ ਗੱਲ ਕਰਦਾ ਵੀ ਕੰਟਰੋਲ।
ਇਹਦੇ ਵੀ ਕਿਆ ਤਿਆਰ ਹੋਣੇ ਨੂੰ, ਇਹਦੇ ਇੱਕ ਮਗਰਾੜ ਆ, ਇੱਕ ਹਿੱਸਾ ਬਸ
ਉਹ। ਇਹ ਤਾਂ ਮੇਰੀ ਗੱਲ
ਟਾਇਰ ਟੱਪੇ ਨਵੇਂ ਆ,
ਤਿਆਰ ਹੈ, ਇਹਦਾ ਰੰਗ ਹੋਣਾ।
ਸੁਣ ਲੈ, ਆ ਫੋੜ ਸਭ ਤੋਂ ਪਹਿਲਾਂ ਜੇ ਫੋੜ ਫੋੜ ਨੂੰ ਲੈ ਫਲਾਣੇ ਨੇ ਫੋੜ ਲਿਆਂਦਾ ਜਾਂ ਲੱਖ ਰੁਪਏ ਦੀ ਕੀਮਤ, ਬੱਲਾ ਬੱਲਾ ਲੱਖ ਰੁਪਏ ਦਾ ਸਾਲੇ ਕਿੱਥੇ ਹੁਣ ਬਾਰਾਂ ਬਾਰਾਂ ਲੱਖ ਦੇ ਆ, ਜਾਂ ਲੱਖ ਰੁਪਏ ਨੂੰ ਵੀ ਬਹੁਤ ਕਹਿੰਦੇ ਤੇ। ਕਿਆ ਹੋ ਗਿਆ?
ਪੰਡ ਚਕਾਉਣੀ ਆ।
ਹਾਂ
ਐਵਰੇਜ ਵੀ ਹੈਗੀ ਇਹਦੀ, ਐਵਰੇਜ ਵੀ।
ਹੈ ਨਾ ਠੀਕ ਹੈ, ਸਭ ਪਾਸੋਂ ਠੀਕ ਹੈ।
ਐਵਰੇਜ ਤਾਂ ਠੀਕ ਆ, ਤੇਲ ਦਾ ਖਰਚਾ ਕੋਈ ਜ਼ਿਆਦਾ ਨਹੀਂ ਇੰਨਾ,
ਇੰਜਨ ਭਾਰਾ, ਮੂੰਹ ਤੇ ਉੱਠਦਾ ਨਹੀਂ ਸਾਲਾ।
ਉਹ ਤਾਂ ਹੈ ਹੀ ਆ।
ਹਾਂ
ਬ੍ਰੇਕਾਂ ਨੂੰ ਮਾਰਦਾ ਜਰਾ ਥੋੜਾ ਜਿਹਾ
ਬ੍ਰੇਕਾਂ ਨੂੰ ਮਰਦਾ, ਹੋਰ ਕਾਸੀ ਦਾ ਪ੍ਰੋਬਲਮ ਨਹੀਂ ਹੈਗੀ।
ਚਲੋ ਬਲੌਗ
ਮਗਰਾੜ ਇਹਦੇ ਵੀ ਉਹ ਹੋਏ ਪਿਆ, ਊਂ ਸਹੀ ਆ, ਚੱਲੀ ਜਾਂਦਾ, ਚੱਲ ਠੀਕ ਆ।
ਮੌਸਮ ਦੇਖ ਲੈ ਕਿਆ ਕਰਦਾ ਅੱਜ, ਗਰਮੈਸ਼
ਕਰਨਾ ਕਿਆ ਇਹਨੇ, ਇਹਦੇ ਮਾਰੇ ਦਾ ਸੀ ਆਟੋਮੈਟਿਕ ਦੱਬ ਕੇ ਮੈਂ ਜੇ ਕਿਤੇ ਸਾਲਾ ਨੌ ਵਜੇ ਪੈ ਗਿਆ ਵਾਂ
ਰਾਤ ਨੂੰ ਗੁੰਮ ਜਿਹਾ ਕੰਮ ਕਰ ਦੇਣੇ ਨੇ।
ਹੋਣਾ ਜ਼ਰੂਰ ਅੱਜ ਕੁਛ।
ਆਉਣਾ ਹੋਵੇ ਕੋਈ ਹਨੇਰੀ ਆਵੇ, ਮੀਂਹ ਆਵੇ, ਕੁੱਤਾ ਆਊਗਾ।
ਹਨੇਰੀ ਨਹੀਂ ਆਉਂਦੀ, ਆਉਣਾ ਵੀ ਹੈ ਜਿਕਣਾ ਅੱਜ ਆਇਆ ਤਾਂ ਤੜਕੇ ਨੂੰ ਦੇਖਿਆ ਸੋਹਣਾ ਪੈ ਗਿਆ ਉਹ।
ਰਾਤ ਨੂੰ ਆਉਣਾ, ਰਾਤ ਨੂੰ।
ਮੰਡ ਮਾ ਨਹੀਂ ਹੈਗਾ, ਲੈ ਸੁੱਕਾ ਪਿਆ ਖੇਤ ਬਾਹਲਾ ਚਾਹੇ।
ਹਾਂ,
ਮੰਡ ਚ ਨਹੀਂ ਹੈਗਾ,
ਉਰੇ ਆ ਸੋਹਣਾ ਪੈ ਗਿਆ,
ਮੈਂ ਤਾਂ ਸੱਚ ਰਿਹਾ ਮੈਂ ਨੱਕੇ ਨੁੱਕੇ ਟੁੱਟ ਕੇ ਆਉਣੇ ਆ, ਜਾਂ ਦੇਖਿਆ ਕਹਾਂ ਕੁਝ ਵੀ ਨਹੀਂ।
ਧੌਲੀ ਪਈ ਆ ਜ਼ਮੀਨ,
ਉਰੇ ਚੋਈ ਚੱਲ ਪਈ।
ਹਾਂ
ਦੇਖ ਲੈ ਪਾਣੀ ਪੂਰਾ ਮਾਰੋ ਮਾਰ।
ਹਾਂ ਬਸ ਫਿਰ
ਹਾਂ,
ਜ਼ਮੀਨ ਧੌਲੀ ਪਈ ਆ।
ਚਾ ਕਿਤੇ ਤਾਂ ਪਿਆ, ਉਰੇ ਪਿਆ, ਉਧਰ ਪਿਆ ਚਾਹੇ।
ਠੀਕ ਹੈ ਇੰਨਾ ਕਾ ਯਾਰ।
ਸਲਫ ਮਾਰ ਮਾੜੀ ਪੰਮੇ ਤੂੰ ਚੈੱਕ ਕਰਾ ਦੇਖੀ, ਫਟਾ ਫਟਾਰਾ ਮਾਰਦਾ
ਰਾਤ ਦਾ
ਆ ਜੀ। ਇਹ ਤਾਂ ਇਹਦਾ ਪੰਪ ਦੂਆ ਏ ਇਹਦਾ।
ਆ ਚੀਜ਼ ਆ, ਇਹ ਚੀਜ਼ ਦਾ ਮੁੱਲ ਆ।
ਭਾਈ ਕਹਿੰਦਾ ਵੇਚਣਾ, ਮੈਂ ਇਹ ਵੇਚਣ ਵਾਲੀ ਚੀਜ਼ ਆ ਯਾਰ।
ਹਾਂ।
ਕਹਿੰਦਾ ਯਾਰ ਦੇ ਦੋ, ਕਹਿੰਦਾ ਭਾਈ ਬੰਦੇ ਆਣਾ ਲੈਣ। ਕਹਿੰਦਾ ਜੱਗੂ ਕੋਲ ਮੇਰਾ ਸੌਦਾ ਨਹੀਂ ਬਣਿਆ। ਮੈਂ ਕਿਹਾ ਭਾਈ ਅਸੀਂ ਨੀ ਲੈਣਾ ਟਰੈਕਟਰ ਇਹ।
ਜਾ ਮੋੜ।
ਹਾਂ
ਬੈਂਪਰੇ ਜ਼ਿਆਦਾ ਕੰਬਦਾ, ਹੋਰ ਕੁਛ ਨਹੀਂ, ਬੈਂਪਰੇ ਜ਼ਿਆਦਾ ਕੰਬਦਾ।
ਹਾਂ, ਇਹ ਕਹਿੰਦਾ ਲੱਖ ਰੁਪਿਆ ਲੱਗਣਾ ਵਿੱਚੇ ਮਗਰਾੜ ਹਿੱਸਾ ਪੈ ਗਿਆ ਇਹਦਾ, ਬੰਪਰ ਲੱਗ ਗਿਆ, ਅੱਤ ਬਣ ਜਾਣਾ ਜੇ ਰੰਗ ਵੀ ਨਾ ਕਰਾਂ।
ਚਕਾਉਂਦੇ ਆ ਭਰੀ ਚਕਾਉਂਦੇ, ਤੂੰ ਖੇਤ ਚ ਨਾ ਗੇਰ ਲਈ।
ਨਾਲੇ ਪਿੱਛੇ ਮਾਰਨਾ
ਇਹ ਵਿੱਚ ਕਰ ਦੂੰਗਾ, ਕਹਿੰਦਾ ਨਿਆਣਾ ਇਹ।
ਇਹ ਕਹਿੰਦਾ ਮੋੜਨਾ ਪਿੱਛੇ ਵੱਜਣਾ।
ਨਹੀਂ ਨਹੀਂ, ਲੱਗ ਗਿਆ।
ਚੱਲ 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 ਚੱਲ
ਹਾਂ
ਚੱਲ, ਕਰਤਾ ਉਹੀ ਕੰਮ, ਚੱਲ।
ਡੀਜ਼ਲ ਦਾ ਫੈਲਦੀ ਬਹੁਤ ਆ।
ਹੂੰ ਗਾਉਂਦਾ ਹੱਥਾ
ਜਾਂ ਚਕਾ ਦੇ ਉਹਨੂੰ ਭਰੀ ਯਾਰ,
ਫਾਂਟਾ ਜਿੰਨੀਆਂ ਘੱਟ ਲਾਉਂਗਾ ਫੈਨ ਦੀ ਬਹੁਤ।
ਉਹ ਤਾਂ ਹੈ ਹੀ ਆ।
ਇਹਨੂੰ ਦੋ ਬੋਤਲ ਨੂੰ ਹੋਰ ਪਾਸੇ ਗੇਰ ਦੇ ਦੀ
ਕੋਈ ਕੋਈ ਪਾ ਕੇ ਪਾਣੀ ਪੂਣੀ ਪਾ ਕੇ ਪੀਲੇ ਕਰਦਾ ਭੁਲੇਖੇ ਗੱਲ।
ਨਾ ਮੈਂ ਧੋ ਕੇ ਆ ਤਾਂ ਮੈਂ ਉਹ
ਨਾ ਧੋਈ ਵੀ ਉਹ ਟੀਨਾ ਪਾ ਗੇਰ ਦੋ ਉੱਪਰ।
ਚੱਲ ਲੈ ਚੱਲ ਉਹਨੂੰ ਚਕਾ ਦੇ ਆ, ਚਾਚੇ ਭਤੀਜੇ ਨੂੰ ਖੌਰੂ ਪਾਇਆ ਪਿਆ ਉਹਨੇ।
ਕਈ ਵਾਰ ਬੰਦਾ ਚੁਆ ਕੇ ਉਈਓ ਪਾਣੀ ਪਾ ਲੈਂਦਾ।
ਨਾ ਨਾ ਕੋਈ ਪਤਾ ਨਹੀਂ ਹੁੰਦਾ ਯਾਰ।
ਟੀਨਾ ਬਗੇਰ ਦੇ।
ਚੱਲ ਠੀਕ ਹੈ, ਤੂੰ ਨਾ ਟੈਸਟ ਕਰੀ ਹਾਲ ਹਲੇ, ਹੁਣ ਤਾਂ ਅਗਲੇ ਸਾਲੇ ਟੈਸਟ ਹੋਣੇ ਮੇਰੇ ਟਰਾਲੇ ਵਾਂਗੂ।
ਚੰਗਾ ਭਾਈ।
ਰੰਗ ਕਰ ਗਏ ਹੈ।
ਤਿੰਨ ਵੀ ਕਿਲੋ ਲੱਗ ਗਿਆ।
ਉਹ ਕੁੰਡੇ ਪਏ ਆ, ਲੈ ਲਾ ਹੁਣ ਮੰਗਦਾ ਤਾਂ।
ਨਹੀਂ ਨਹੀਂ ਲਾਉਣੇ ਪੱਖੇ
ਮੰਨ ਲੱਗਦੇ ਕਿ ਇੱਕ ਗਾਇਬ ਕਰਨਾ ਹੋ
ਲੋੜੇ ਨਹੀਂ, ਪਰ ਨੂੰ ਲੋੜ ਹੋਣੀ ਜਾਂਦੀ,
ਉਰੇ ਕਰਾਇਆ ਕਿ ਹੋ ਹਵਾ ਚੱਲ ਪਈ।
ਲੋੜੇ ਨਹੀਂ ਹੈਗੀ ਹੁਣ। ਪਰ ਜਦ ਚਾਹੀਦਾ ਤਾਂ ਉਹ ਲਾਤਾ ਇੱਕ ਤੇ ਉੱਤੇ ਲੈ ਕੇ ਉੱਥੇ।
ਜੇ ਹੋਰ ਚਾਹੀਦਾ ਮੈਂ ਦੇਖ ਲਾ। ਤਿਆਰੀ ਐਨ ਹੁਣ। ਉਹਦਾ ਕਾਲਾ ਰੇਹ ਲੱਗਿਆ ਵਾ ਪਾਉਣ।
ਬਿਮਾਰ ਵੀ ਪੈ ਲਿਆ।
ਹੋ ਕਾਲਾ ਰੇਹ ਲੱਗਿਆ ਪਾਉਣ।
ਹੂੰ ਇਸ ਟਾਈਮ ਠੰਡਾ ਹੁੰਦਾ ਸਾਲਾ,
ਹੁੰਦਾ ਤਾਂ ਠੰਡਾ, ਇਹਨੇ ਮੀਂਹ ਪਾਉਣਾ ਨਾ ਫਿਰ।
ਅੱਛਾ ਕਿਤੇ ਨਹੀਂ, ਤਾਂ ਹੀ ਤਾਂ ਪਾਉਣ ਲੱਗਿਆ ਇਹ। ਤੀਸਰਾ ਲੱਗ ਲੂਗਾ ਘੰਟੇ ਕਮਾ ਲੱਗ ਲੂ ਧਰਤੀ ਮੈਂ ਕੁਛ ਲੈਂਦਾ ਘੰਟੇ ਕੀ ਜਣਾ ਇਹ ਇਹਦਾ ਘੰਟਾ ਯੂਰੀਆ ਨੂੰ ਘੰਟਾ ਲਿਖਿਆ ਬਹੁਤ ਹੈ।
ਇਹਨੇ ਪੈਣ ਨਹੀਂ ਦੇਣਾ, ਇਹਨੇ ਪੈਣ ਨਹੀਂ ਦੇਣਾ, ਇਹਨੇ ਕਹਿਣਾ ਬਹੁਤ ਆ, ਇਹ ਤਾਂ ਚੱਲਦੇ ਪਾਣੀ 'ਚ ਲੱਗ ਜਾਂਦਾ।
ਹਾਂ, ਇਹ ਥੱਲੇ ਬਹਿ ਜਾਂਦਾ ਜਦੀ।
ਹਾਂ ਜੇ ਥੋੜਾ ਪਾਣੀ ਹੋਵੇ।
ਹੂੰ
ਮੈਂ ਵੀ ਪਾਉਣਾ ਤਾਂ ਮੇਰੇ ਅੱਜ ਪਾਣੀ ਚੱਲਦਾ ਤਾਂ ਮੈਂ ਚਾ ਕੱਲ੍ਹ ਨੂੰ ਪਾਉਂਗਾ।
ਕੱਲ ਨੂੰ ਐਤਵਾਰ ਆ, ਸੀ ਛੁੱਟੀ ਹੋਣੀ ਕੱਲ ਨੂੰ।
ਹੂੰ
ਕੱਲ ਦਰਖਤ ਛੰਗਾ ਮਾਰ ਰਿਹਾ ਕੈਂਚੀ ਜੀ ਨਾਲ, ਤਾਂ ਹੀ ਕੱਟ ਕੱਟ ਕਰ ਉੱਪਰ ਨੂੰ ਮਾੜਾ ਮੋਟਾ। ਹੋ ਉਹਨੇ ਮਿਰਚਾਂ ਵੀ ਦੱਬ ਲਈਆਂ ਨੇ ਸਾਰੀ।
ਹੂੰ ਪਤਾ ਹੀ ਸਾਰੀ ਮਿਰਚਾਂ ਦੱਬ ਗਿਆ।
ਹੋਰ ਫੁੱਲ ਦੇ ਕਿਹੜੇ ਹਿਸਾਬ ਨਾਲ ਆਇਆ ਮਿਰਚਾਂ ਨੂੰ
ਫੁੱਲ ਆਉਣ ਦਾ ਤਾਂ ਜੇ ਦੇਖ ਆਉਣ ਤੂੰ ਹੁਣ।
ਦੇਖ ਸਲੀ ਮੀਂਹ ਤੇ ਵਧੀਆ ਸ਼ੌਰਾ ਬਹੁਤ ਕਰਦੀ ਆ ਹੁਣ ਮੀਂਹ ਤੇ।
ਤੇਰੇ ਕੋਲ ਬੱਲੋ ਤਾਂ ਨਹੀਂ ਪਿਆ ਦੂਆ ਚਾਰਜਿੰਗ ਵਾਲਾ?
ਕਿਹੜਾ ਨਹੀਂ, ਕੀ ਕਰਨਾ
ਉਹ ਲੈ ਕੇ ਆਉਣਾ ਬਈਆਂ ਨੂੰ ਦੇਣਾ ਤਾਂ
ਇਹਦੇ ਨਹੀਂ ਮਿਲਦਾ ਬਿੱਲੂ ਤੇ
ਬਿੱਲੂ ਕੋਲ ਰੋਪੜ ਮਿਲਦਾ।
ਉੱਪਰ ਥੋੜਾ ਟਾਈਮ ਨਹੀਂ ਹੈਗਾ, ਮੈंने ਤੇਰੇ ਨਾਲ ਲਾਲ ਲੱਗ ਜਾਣਾ ਹੁਣ।
ਜਾਣਾ।
ਭੈਣ ਬੈਟਰੀ ਦਿਖਾਉਣੀ ਦੀ, ਮੈਂ ਬੈਟਰੀ ਜਾਣੀ ਦੀ ਆਪਣੀ ਬੈਟਰੀ ਇੱਕ ਮੇਰੇ ਕੋਲ, ਉਹਦਾ ਬੱਲਬ ਥੋੜਾ ਕਾਲਾ ਹੋ ਗਿਆ, ਲਾਈਟ ਆ ਬਹੁਤ ਉਹਦੀ, ਉੱਤੇ ਬੱਤੀ ਭੈੜੀ ਥਾਈ ਜਾਂਦੀ ਹੈ।
ਅੱਛਾ ਬੱਲਬ ਫਿਊਜ਼ ਹੋ ਗਿਆ, ਬੱਲਬ ਫਿਊਜ਼ ਹੋ ਗਿਆ।
ਉਹ ਮੂੰਹ ਤੇ ਬੱਲਬ ਕਾਲਾ ਹੋ ਗਿਆ, ਟਿਊਬ ਹੁੰਦੀ ਉਹਦੇ ਚ,
ਹੂੰ
ਉਹ ਬੈਟਰੀ ਬਾਹਰ ਤੇ ਆਈ ਵੀ ਆ, ਉਹ ਉਹਦਾ ਬੱਲਬ ਕਾਲਾ ਹੋ ਗਿਆ, ਉਹ ਚੀਜ਼ ਰੋਸ਼ਨੀ ਘਟਾ ਗਿਆ।
ਬੱਲਬ ਪੈਣਾ ਉਹਦੇ ਚ। ਅੱਛਾ
ਹੁਣ ਜੇ ਬੱਲਬ ਠੀਕ ਹੋਊਗਾ ਬੱਲਬ ਤਾਂ ਹੀ ਰੋਸ਼ਨੀ ਕਰੂ, ਨਹੀਂ ਥੜੀ ਉਹਦੇ ਦੇਖ ਲੈ ਤੂੰ ਗੁਰਦੁਆਰਾ ਜਿਹੜਾ ਕਿੱਥੇ ਗੁਰਦੁਆਰਾ, ਗੁਰਦੁਆਰਾ ਗੁੰਮਟ ਬਾਦੀ ਆ, ਗੁੰਮਟ ਬਾਦੀ ਦੇ ਜਾ ਕੇ ਇੰਨਾ ਚਾਨਣਾ ਪਈ ਆ।
ਹੂੰ ਹਾਂ ਡੁਰਮਟ ਗੁਰਮਟ ਗੁਰਮਟ ਪਰ ਇੰਨਾ ਚਰ
ਉਹੀ ਰਾਤ ਨੂੰ ਫਿਰ ਨੱਕੇ ਪਰ ਆਏ ਮਾਰੀ ਵੀ ਸਾਰੇ ਖੇਤ ਵਾ ਘੁੰਮਦੀ ਘੁੰਮ ਜਾਂਦੀ ਆ।
ਤੂੰ ਸਾਰ ਦੂਰ ਤੇ ਦਿਖ ਜਾਂਦਾ ਨਾਲੇ।
ਹੋਰ ਆ
ਇੱਕ ਨਾ ਹਵਾ ਚੱਲੇ ਰੇਹ ਪਾਉਣ ਦਾ ਸਵਾਦ ਫੇਰ ਆ।
ਹਮ ਉਹ ਤਾਂ ਹੈ
ਦੂਆ ਕੌਣ?
ਦੂਆ ਪਤਾ ਨਹੀਂ ਕਿਹੜਾ ਭਈਆ ਹੋਣਾ, ਨਹੀਂ ਭਈਆ ਹੋਊਗਾ।
ਭਈਆ ਨਹੀਂ ਹੈ, ਪੰਜਾਬੀ ਹੋ ਕੋਈ। ਹੂੰ ਪਰਨਾ ਬੰਨਿਆ ਪੰਜਾਬੀ ਲੱਗਦਾ, ਤੋਰ ਤੇ ਵੀ ਤੋਰ ਤੇ ਵੀ ਪੰਜਾਬੀ ਲੱਗਦਾ।
ਹਾਂ ਭਈਆ ਮਿਲਣਾ ਫਿਰਦਾ
ਪਤਾ ਲੱਗ ਜਾਂਦਾ ਦੂਰ ਤੇ ਆਏ ਤਾਂ। ਚੱਲ ਕੋਈ ਨਹੀਂ,
ਪੰਜਾਬੀ ਨਹੀਂ ਹੈਗਾ ਭਈਏ।
ਹਵਾ ਚੱਲ ਪਈ ਬਈ, ਨਜ਼ਾਰਾ ਨਜ਼ਾਰਾ ਆ ਗਿਆ ਇੰਨੇ ਚ।
ਵਧੀਆ ਹੁਣ ਗਰਮੀ ਸੁੱਕੀ ਹੈ। ਹਾਂ ਹਾਂ ਚਮਕੌਰ ਮੀਂਹ ਪੀ ਪੈ ਲਿਆ ਪੂਰਾ, ਹੁਣ ਛਿੜਕਾ ਪੂਰਾ ਐਨ ਤਕੜਾ।
ਨਾ ਮੀਂਹ ਤਾਂ ਨਹੀਂ ਸਾਨੂੰ ਚਾਹੀਦਾ, ਨਾ ਅਸੀਂ ਮੰਗਦੇ ਆ।
ਤੂੰ ਪੈ ਜਵੇ ਥੋੜਾ ਬਹੁਤਾ
ਉਹ ਅੱਜ ਤਾਂ ਲਵਾਏ ਦੁਬਾਰਾ ਉੱਥੇ ਜਿੱਥੇ ਮਰ ਗਏ ਤੇ।
ਤੇ ਤੇਰੀ ਥੋੜਾ ਸੁਣਨੀ ਨਾ ਮੇਰੀ ਸੁਣਨੀ ਨਾ ਤੇਰੀ ਸੁਣਨੀ, ਹੋਰ ਵੀ ਬੈਠੇ ਜਿਹਨੇ ਨੇ ਕੱਦੂ ਨੂੰ ਬੈਠੇ ਆ ਕਰਨੇ ਨੂੰ।
ਕੱਦੂ ਤੋਂ ਤਾਂ ਕੋਈ ਨਹੀਂ ਰਹਿੰਦਾ।
ਬਹੁਤ ਪਏ ਜਾਂ ਨਹੀਂ।
ਨਹੀਂ, ਉਹ ਲੇਬਰ ਕਰਕੇ ਹੀ ਰਹਿੰਦੇ ਹੋਣਗੇ।
ਆਹ ਲੇਬਰ ਹੁਣ ਪੂਰੀ ਫਸੀ ਵੀ ਆ ਨਾਲੇ।
ਉਹ ਕੱਦੂ ਤੇ ਕੋਈ ਨਹੀਂ ਰਹਿੰਦਾ ਹੈਗਾ।
ਆਹ ਲਾਈਟ ਦੀ ਲਾਈਟ ਦੀ ਕਮੀ ਨਹੀਂ ਹੈਗੀ, ਰੱਬ ਦੀ ਕਮੀ ਨਹੀਂ ਹੁਣ ਮੀਂਹ ਦੀ।
ਲਾਈਟ ਦੀ ਕਮੀ ਨਹੀਂ, ਰੱਬ ਦੀ ਕਮੀ ਨਹੀਂ, ਪਨੀਰੀਆਂ ਦੀ ਕਮੀ ਨਹੀਂ,
ਪਾਣੀ ਛੱਡ ਦਿੰਦਾ ਨੱਠਾ ਜਾਂਦਾ ਕਿੱਲੇ 'ਚ।
ਪਰ ਟਾਈਮ ਲੱਗਦਾ ਹੀ ਨਹੀਂ। ਲੇਬਰ ਕਰਕੇ ਹੁਣ ਵਿੱਕੀਆਂ ਦੇ ਦੇ ਲਾ, ਦੋ ਤਿੰਨ ਦਿਨ ਹੋ ਗਏ ਭਰੇ ਨੂੰ,
ਭਈਏ ਨਹੀਂ ਮੰਨਦੇ,
ਲੇਬਰ ਕਰਕੇ ਹੀ ਆ।
ਅਸੀਂ ਵੀ ਜਾ ਕੇ ਆਉਣਾ ਹੁਣ।
ਤੈਨੂੰ ਕਿਹਾ ਜਾਇਆ ਪਤਾ ਕਰਿਆ, ਪਰ ਦੱਸ ਦੇ ਅੱਜ।
ਮੈਂ ਕਿਹਾ ਇਹਨੂੰ ਜੇ ਇਹਨੇ ਨਾ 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 ਰਾਤੀ ਉਹਨੂੰ ਕਹਿ ਦਿੰਦੇ।
ਹਾਂ ਵੀ ਅੱਜ ਦੱਸ ਦੇ ਨਾ, ਫਿਰ ਅਗਲੇ ਨੇ ਕੰਮ ਫੜ ਲਿਆ, ਫੇਰ ਤਾਂ ਰੌਲਾ ਪਾਉਣਾ।
ਆਹੋ
ਆਹ ਤਾਂ ਪਨੀਰੀ ਪੱਕੜ ਹੁੰਦੀ ਜਾਂਦੀ ਆ।
ਜਿਹੜੀ ਪੱਕੜ ਹੋ ਗਈ ਆਪਾਂ ਨੇ ਵਿੱਚੇ।
ਆਹਾ ਤੈਨੂੰ ਥੋੜੋ ਚੱਕਰ ਹੂੰ ਕਹਿੰਦਾ ਜੀ ਕਿਸੇ ਨੇ ਲਾਉਣੀ ਵੀ ਆ।
ਉਹ ਤਾਂ ਮੈਂ ਤਾਂ ਕਾਲੇ ਨੂੰ ਕਹਿੰਦਾ ਮੈਂ ਲਾ ਲਾਉਣੀ ਲਾਉਣੀ ਦੋ ਤਿੰਨ ਦਿਨ ਚ।
ਉਹ ਜਗਦੀਪ ਕੋ ਬਥੇਰੀ ਖੜੀ ਆ, ਉਹਨੇ ਕਿੱਥੇ ਲਾਉਣੀ।
ਇਹ ਉਂਝੋ ਮਾਰੀ ਜਾਂਦਾ ਏ, ਗੱਡੀ ਨਾਲ ਕੱਟਾ ਬੰਨਿਆ ਪਏ ਨੇ।
ਜਗਦੀਪ ਦਾ ਮੈਨੂੰ ਫੋਨ ਆ ਲਿਆ, ਕਹਿੰਦਾ ਤਾਂ ਪੱਟਣੀ ਨਹੀਂ। ਮੈਂ ਕਿਹਾ ਨਹੀਂ, ਕਹਿੰਦਾ ਬਾ ਠੀਕ ਆ ਫਿਰ।
ਆਹ ਹੁਣ ਜਿਹੜਾ ਆਈ ਜਾ ਮੈਨੂੰ ਪਟਾਈ ਜਾਣੀ ਇਹ ਵੀ ਭਾਈ ਕਿਸੇ ਦਾ ਕੰਮ ਸਰ ਜੂਗਾ, ਠੀਕ ਆ ਨਹੀਂ ਪਾਉਣੀ ਤਾਂ ਇਹ ਉਹ ਹੈ।
ਲੈ ਹੋਰ ਕਿਆ, ਹੁਣ ਅਮਨਾ ਪੱਟੇ ਲੈ ਗਿਆ, ਰਾਤ ਨੂੰ ਮਿਲਿਆ, ਮੈਂ ਕਿਹਾ ਪੱਟ ਉੱਥੇ ਤੇ ਜਾ ਕੇ, ਇੰਨੇ ਚ ਉਹਦਾ ਕੰਮ ਸਰ ਗਿਆ।
ਹੋਰ ਕਿਆ। ਹਾਂ ਹਾਂ
ਫਾਇਦਾ ਕਿਆ ਖਰਾਬ ਕਰਕੇ। ਪਰਲੀ ਪਨੀਰੀ
ਇਹਦਾ ਵੀ ਦੋ ਇਹ ਵੀ ਦੋ ਢਾਈ ਕਿੱਲੇ ਦੀ ਖੜੀ ਆ ਇਹ। ਹਾਂ ਫੇਰ
ਇਹ ਤਿੰਨ ਦੇ ਗੇੜ ਚ ਆ, ਤਿੰਨ ਕਿੱਲਿਆਂ ਦੇ ਗੇੜ ਚ ਆ।
ਹਾਂ
ਪਨੀਰੀ ਦੀ ਕੋਈ ਘਾਟ ਨਹੀਂ। ਰੰਗ ਕਰਕੇ ਕੌਣ ਗਿਆ ਇਹ?
ਚੱਲੀਆਂ ਵਾਲਾ ਹੈਪੀ ਨਹੀਂ ਕਰਕੇ ਗਏ।
ਅੱਛਾ ਹੈਪੀ ਆਈ। ਮੈਂ ਕਿਤੇ ਬਿੰਦੂ ਪੇਂਟਰ ਦਾ, ਬਿੰਦੂ ਮੇਰੇ ਆਉਣੇ ਨਹੀਂ ਆਉਣਾ, ਕੱਲ ਨੂੰ ਆਉਣਾ ਕਹਿੰਦਾ ਰਸੋਈ ਨੂੰ ਕਰਨ। ਉਹ ਮੈਂ ਕਿਹਾ ਕਰਦੇ ਰਸੋਈ ਨੂੰ ਅੰਦਰ ਰੱਖ ਦਈਏ ਸਮਾਨ।
ਹੂੰ ਰਸੋਈ ਨੂੰ ਕਿਹੜੀ ਨੂੰ ਕੋਟੀਆ ਜੇ ਮੀਂਹ ਕਣੀ ਮੈਂ ਕਿੱਦਾਂ ਕ ਜਾਊਂਗਾ ਅੰਦਰ?
ਆਹ ਜਿਹੜੀ ਬਾਹਰ ਬਣਾਈ ਆ। ਹੂੰ, ਓਟੀ ਰਸੋਈ ਉਹ ਤਾਂ ਹੁਣ ਬਾਹਰ ਓਟੀ ਆ ਵੀ, ਬਾਹਰ ਰਸੋਈ ਵੀ ਆ।
ਆਹੋ ਫਿਰ ਜੇ ਮੀਂਹ ਕਣੀ ਮੈਂ ਬੰਦਾ ਬਣਾਉਂਦਾ ਹੋਵੇ ਰੋਟੀ ਬਾਹਰ ਕਿਆ ਜੇ ਬਣਾਉਂਦੀ ਬਣਾਉਂਦੀ ਮੀਂਹ ਆ ਜਾਵੇ, ਸਮਾਨ ਹੀ ਜਾ ਕੇ ਅੰਦਰ ਲਿਆਉਣਾ ਹੋਵੇ, ਟੀਨਾ ਪੈਣੀ ਐ ਪੈਣੀ ਆ ਟੀਨਾ, ਦੇਖ ਲਈ ਤੈਨੂੰ ਦਿਖਾਊਂਗਾ ਪੈਂਦੀਆਂ ਸਾਰੇ ਬੰਨੀ ਉੱਥੇ ਤੇ ਰਸੋਈ ਦੇ ਪੂਰੇ ਪੂਰੇ ਟੀਨਾ ਪਾ ਝਾਲਰ ਸਾਈ ਬੰਦਾ ਲਾਗ ਲਾਗ ਲੱਗ ਸਾਡੇ ਇੱਕੜੀਆਂ ਲਾਗ ਲਾਗ ਲੱਗਿਆ ਹੁੰਦਾ ਅਗਲਾ।
ਬਾਹਰ ਬਣਾਉਣਾਗਾ ਤੇ ਮੀਂਹ ਗਿਣੀ ਚ ਫਿਰ ਬਾਹਰ। ਉਹ ਬਾਬਾ ਹੁਣ ਹੁਣ ਤੂੰ ਮੂਹਰੇ ਟੀਨਾ ਨਾ ਪਵਾ ਦੀ। ਆਹ ਕਿਤੇ ਸਾਰੇ ਪਟੀਨਾ ਪਵਾ ਦੇਵੇ। ਉਹ ਉਹ ਬੱਸ ਕਰ। ਬੋਲਾ ਲਿਆਇਆ ਪਾਣੀ ਆਪਣਾ, ਅੱਜ ਖੁਸ਼ ਆ ਬੋਲਾ।
ਬੋਲੇ ਦੀ ਫੁੱਲਾ ਪਰ ਅਕਾਊਂਟ ਹੁਣ
ਬੋਲੇ ਕਿਹੜੀ ਮਿਲੀ ਅੱਜ ਉੱਤੇ ਰਿਸ਼ਤੇਦਾਰੀ ਚੋਂ ਕਿਹੜੀ ਮਿਲੀ ਆ ਅੱਜ? ਰਿਸ਼ਤੇਦਾਰੀ ਵਿੱਚੋਂ ਕਿਹੜੀ ਬੋਤਲ ਮਿਲੀ ਆ?
ਚੱਲ ਬੋਲੀ ਸੁਣ ਲੈ ਅੱਜ। ਬੋਲਾ ਮੈਨੂੰ ਕਹਿੰਦਾ ਸਰਦਾਰ ਜੀ ਮੈਨੂੰ ਪਤਾ ਨਹੀਂ ਲੱਗਣਾ। ਆਹ ਉਹ ਲੈ ਆਓ ਦੇਖੋ ਆਹ
ਹਾਂ ਹਾਂ
ਕਹਿੰਦਾ ਮੈਨੂੰ ਕਹਿੰਦਾ ਠੇਕੇ ਤੇ ਪਊਆ ਦਵਾ ਮੈਨੂੰ।
ਹੂੰ
ਮੈਂ ਕਿਹਾ ਕਹਿੰਦਾ ਕਹਿੰਦਾ ਮੈਨੂੰ ਸੁਣਦਾ ਨਹੀਂ ਹੈਗਾ। ਮੈਂ ਉਹਨੂੰ ਹਾਕ ਮਾਰਤੀ, ਮੈਂ ਇਹਨੂੰ ਪਊਆ ਦੇ ਦੇ।
ਹੂੰ ਹੂੰ
ਉਹ ਫੇਰ ਪਤਾ ਨਹੀਂ ਕਿਆ ਬੋਲਿਆ, ਇਹ ਸਾਲਾ ਖੜਾ ਦੇਖੀ ਜਾਵੇ। ਕਹਿੰਦਾ ਤੂੰ ਆ ਜਾ ਸਰਦਾਰ ਜੀ। ਮੈਂ ਮੇਰੇ ਭਾਅ ਜੁੱਤੇ ਥਲਿਆ ਤੂੰ। ਮੈਂ ਮੈਂ ਤਾਂ ਠੇਕੇ ਤੇ ਨਹੀਂ ਜਾਂਦਾ ਕਦੇ।
ਮੈਂ ਕਦੇ ਅੱਜ ਤੱਕ ਨਹੀਂ ਗਿਆ ਉਧਰ, ਮੈਨੂੰ ਲੈ ਕੇ ਗਿਆ।
ਹਾਂ
ਮੈਂ ਸੜਕ 'ਤੇ ਖੜਿਆ, ਮੈਂ ਆਪਣੀ ਲਿਆ ਬਾਈ ਜਿਹੜੀ ਲਿਆਉਣੀ ਆ।
ਹਾਂ
ਤੇਰਾ ਹਲਾਇਆ ਵਾ ਪੰਗਾ ਇਹ ਜੇ।
ਉਹ ਮੇਰਾ ਹਲਾ ਐਵੇਂ ਬੰਦਾ ਥੱਕ ਜਾਂਦਾ ਚੱਲ ਜਾਂਦਾ ਖੇਵਾ ਉਧਰ ਜਾਂਦਾ ਮਾੜਾ ਮੋਟਾ ਵਿਚਾਰਾ ਜਿਹੜਾ ਪੀਂਦਾ ਉਹਦਾ ਹੁਣ ਕੋਈ ਗੱਲ ਨਹੀਂ, ਐਂ ਕਰ ਦਿੰਦਾ ਇਹ।
ਲੈ ਮਨ ਇਸ਼ਾਰਾ ਬਹੁਤ ਵਧੀਆ ਕਰਦਾ ਹੁੰਦਾ ਐ ਉਂਗਲੀ। ਹਾਂ
ਹੁਣ ਇਹ ਪੀਂਦਾ ਇਹਨੂੰ ਪਿਲਾ ਦੀ ਆ ਮਾੜੀ ਮੋਟੀ, ਅਸੀਂ ਮੂੰਹ ਵੀ ਨਹੀਂ ਲਾਉਂਦੇ ਹੈਗੇ ਅਸੀਂ।
ਆਓ ਦੇ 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 ਹਾਂ।
ਇਹ ਖੁਸ਼ ਰੱਬ ਖੁਸ਼ ਬਸ।
ਬਸ ਖੁਸ਼ ਹੈ, ਖੁਸ਼ ਹੈ ਇਹ ਸਾਲਾ ਖੁਸ਼ ਹੈ।
ਭਗਤ ਬੰਦਾ, ਭਗਤ ਭਗਤ ਬੰਦਾ ਹੈ ਹੈ ਕੋਈ ਹੈ।
ਉਹ ਖੁਸ਼ ਹੈ, ਖੁਸ਼ ਹੈ ਇਹ। ਦਾ ਦੂਏ ਭਈਆਂ ਦੀ ਵੀ ਜਾਨ ਨੂੰ ਬਣਾ ਰੱਖਦਾ। ਜਿੱਦਣ ਮੇਰੇ ਕੋਲ ਦਿਹਾੜੀ ਪਰ ਆ ਜਾਂਦਾ ਤਾਂ ਇਹ ਆਪ ਚਲੇ ਜਾਂਦਾ ਸਵਾ ਛੇ ਵਜੇ, ਸਾਢੇ ਛੇ ਵਜੇ।
ਆਓ ਨਾ।
ਦੂਇਆਂ ਨੂੰ ਫੋਨ ਆਏ ਨਹੀਂ ਹਲੇ, ਉਹ ਕਹਿੰਦੇ ਆਉਂਦੇ ਆ ਅਸੀਂ।
ਹਾਂ ਆਓ,
ਉਹਨਾਂ ਦੀ ਜਾਨ ਨੂੰ ਬਣਾ ਰੱਖਦਾ ਤਾਂ। ਹੁਣ ਇਹ ਜਿੱਦਣ ਵਿਹਲਾ ਹੋ ਗਿਆ ਮੈਨੂੰ ਦੱਸੀ, ਜਿੱਦਣ ਤਾਂ ਛੱਡਣਾ ਇਹ।
ਕੋਈ ਨਾ, ਤੈਨੂੰ ਦੱਸ ਦੇਣਾ ਮੈਂ ਪਹਿਲਾਂ ਪਹਿਲਾਂ ਦੱਸ ਦੇਣਾ ਮੈਂ।
ਮੈਂ ਤਾਂ ਦੋ ਦਿਨ ਲਾਉਣੇ ਘਰਾਂ ਵਾਂ, ਕਿਆਰੀਆਂ ਕਿਊਰੀਆਂ ਨਾ ਜਿਹੜੀਆਂ ਮੇਰੀਆਂ
ਇੱਟਾਂ ਸਾਫ਼ ਕਰਨੀ ਜੱਠੇ ਦੀਆਂ ਜਾਂ ਸੜੀਆਂ ਵਾਲੀਆਂ।
ਜਿਹੜੀਆਂ ਮੇਰੀਆਂ ਕਿਆਰੀਆਂ ਏ, ਚਾਹੇ ਹਲੇ ਹਫਤੇ ਤੱਕ ਛੱਡਦੀ।
ਹੁਣ ਤਾਂ ਮੈਂ ਨਹੀਂ ਨਿਕਲਿਆ ਕੋਈ ਇੱਟ।
ਜਿਹੜੀਆਂ ਮੇਰੀਆਂ ਕਿਆ ਜਿਹੜੀਆਂ ਮੇਰੀਆਂ ਕਿਆਰੀਆਂ ਏ ਨਾ, ਇਹ ਤੇ ਮੈਂ ਸੈੱਟ ਕਰਾ ਕੇ ਉੱਥੇ ਸਬਜ਼ੀਆਂ ਭਾਜੀਆਂ ਉਹ ਮਿੱਟੀ।
ਆਹੋ, ਹਫਤਾ ਲੱਗੇ ਜਾਣਾ। ਸਾਡਾ ਬਊਆ ਦੇਖ ਕੇ ਨਾ ਸਾਲੇ ਦਾ ਤੋਲੇ ਬਦਲ ਜਾਂਦੀ ਸੀ।
ਜਿੱਦਣ ਉਰੇ ਤੇ ਵਿਹਲਾ ਹੋ ਗਿਆ ਆਪਣੇ ਕੋਲ ਆਉਣਾ, ਠੀਕ ਆ?
हाँ जी, ठीक है ठीक है, महीना लगा देते हैं। अभी दो रोज महीना नहीं लगेगा, फिर कह, बोलेगा काम नहीं है। अभी इतना काम है ना, बोलता है बट बट के ऊपर छीटी जाओ मक्की है, मक्की कितना जरूर जरूरत है, खेती बट निकाल देगा ना तो अच्छा रहेगा।
ਆਹੋ ਮੈਂ ਠੀਕ ਹੈ ਗੱਲ। ਵੜਦੇ ਖੜੀ ਨੂੰ ਫੇਰ ਕੱਲ ਨੂੰ
हैं मैं बोला तो आज ट्रैक्टर गाय लगा दो, बट को वहीं पाते जाएगा तब अच्छा रहेगा।
ਇਹਨੂੰ ਤਾਂ ਵੜ ਦੇਣੀ, ਇਹਨੂੰ ਬੈਕ ਲਾ ਦੇ ਕਰ।
हाँ हाँ, फिर तुरने पड़ता है।
ਬਾਈ ਲਾ ਦੇ ਕਰਨਾ ਕੱਲ ਤੇ ਧੋ ਦੂੰਗੇ ਬਾਅਦ ਮੈਂ ਟਰੈਕਟਰ।
ਹੋਰ ਕਿ ਬੈਕ ਲਾਤਾ।
ਨਹੀਂ ਮੈਨੂੰ ਬਾਹਰ ਨਹੀਂ, ਉਹ ਸਾਲੀ ਸੁੱਕ ਗਈ ਦੀ ਬਹੁਤ ਵਧੀਆ। ਕੱਲ ਵਾਲਾ ਮੀਂਹ ਜ਼ਿਆਦਾ ਪੈ ਗਿਆ ਫੇਰ।
ਹੂੰ ਉਹ ਤਾਂ ਹੈ ਹੀ ਆ।
ਨਹੀਂ, ਸੁੱਕ ਗਈ ਦੀ ਬਹੁਤ ਵਧੀਆ। ਫਿਰ ਕਿ ਚੱਕਰ ਹੋਰ ਆ, ਮੀਂਹ ਦਾ ਪਾਣੀ ਘੱਟ ਹੁੰਦਾ ਸਾਲਾ ਆਲਾ ਤੇ ਜ਼ਿਆਦਾ ਵੜ ਜਾਂਦਾ ਕਿ ਉਰੇ।
ਜਿੱਦਣ ਇਹ ਵਿਹਲਾ ਹੋ ਗਿਆ ਨਾ ਮੈਨੂੰ ਭੇਜ ਦੀ, ਮੈਂ ਘਰਾਂ ਕਿਆਰੀਆਂ ਚੋਂ ਮਿੱਟੀ ਕੱਢ ਕੇ ਦੁਬਾਰਾ ਵਧੀਆ ਮਿੱਟੀ ਪਾਉਣੀ ਚ ਡਲੀ ਬਹੁਤ ਆ, ਰੋੜਾ ਬਹੁਤ ਆ ਉੱਥੇ, ਬਜਰੀ ਗੇਰੀ ਵੀ ਤੇ ਨਾ ਉਸ ਆ।
ਹੂੰ ਠੀਕ ਆ, ਸਾਡਾ ਕੰਮ ਤਾਂ ਨਿਬੜੇ।
ਜਿੱਦਣ ਤੇਰਾ ਨਿਬੜ ਗਿਆ ਪੰਜ ਸੱਤ ਦਿਨ ਨੂੰ, ਹਫ਼ਤੇ ਨੂੰ, ਦਸ ਦਿਨ ਨੂੰ ਬੋਲੇ, ਠੀਕ ਆ?
ਹਾਂ, ਠੀਕ ਨੀ ਬੋਲੇ।
हाँ, आजाद रहेगा तब खुला काम करेगा, आजाद रहेगा।
ਹੋਰ ਕਿਆ ਯਾਦ ਰਹੇਗਾ ਪੰਛੀ।
हाँ, जहाँ मर्जी तहाँ सो जाएगा।
ਹਾਏ ਜਾਊਗਾ
ਵੇ ਪਊਆ ਨਹੀਂ ਕਦੇ ਨੇ ਦੇਣਾ।
ਪੱਪਾ ਥੋੜਾ ਪੱਲੇ ਤੇ ਪੀਊ, ਪਤਾ ਤਾਂ ਲੱਗੂ।
नहीं, सरदार देता है, ऐसा बात नहीं।
ਇਹਨੇ ਬੇਤਰੇ ਕੱਖ ਵੱਢੀ ਜਾਣੇ, ਬੇਤੇ ਤੇ ਪੀਲੇ ਕਰਨਾ।
अभी मांग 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 के लिए उधर गया तो उधर से ले लिया सरदार से।
ਉਹ ਇਹਨੇ ਤੇਰੇ ਕੱਖ ਵੱਢਦੇ ਕਰਨੇ, ਫੇਰ ਪੀਲੇ ਕਰਨਾ।
हम बहुत पीता है,
ਕੱਖਾਂ ਦੀ ਕੋਈ ਘਾਟ ਨਹੀਂ। ਚਲੀਏ
ਕਹਿੰਦਾ ਮੈਂ ਰੋਟੀ ਕਿੱਥੇ ਖਾਊਂ ਜਿੱਧਰ ਵਿਹਲਾ ਹੋ ਗਿਆ। ਮੈਂ ਕਿਹਾ ਮੇਰੀ ਗੱਲ ਨਹੀਂ, ਜਿੱਦਣ ਵਿਹਲਾ ਹੋ ਗਿਆ ਮੈਂ ਕੋਈ ਬਾਤ ਨਹੀਂ।
ਜਿਹੜੇ ਤੇ ਦਿਹਾੜੀ ਪਰ ਜਾਊ। ਅੱਛਾ, ਜਿੱਦਾਂ ਵਿਹਲਾ ਹੋ ਗਿਆ ਕੋਈ ਨਹੀਂ, ਚਾਹੇ ਸਾਡੇ ਕੋਲ ਆ ਜੇ ਕਰੀ।
ਰੋਟੀ ਰੋਟੀ ਨੂੰ ਕਹੇ ਤਾਂ ਮੈਂ ਸਾਡੇ ਕੋਲ ਖਾਲੀ ਜਿੱਦਾਂ ਵਿਹਲਾ ਦੱਸਤਾ ਵਾ ਵੀ ਹਜ਼ਰਤ ਮੇਰੀ ਰੋਟੀ ਬਣਾ ਦਿਓ, ਅੱਜ ਮੈਨੂੰ ਕੰਮ ਨਹੀਂ ਹੈਗਾ।
ਹਾਂ ਜਿੱਦਾਂ ਹੂੰ ਕੱਖ ਕੰਡਾ ਵੜਤਾ,
ਵਿਹਲਾ ਤਾਂ ਰਹਿਣਾ ਨਹੀਂ, ਕਹਿੰਦੇ ਮੀਂਹ ਗਣੀ ਚ ਵਿਹਲਾ ਰਹੂਗਾ ਇਹ।
ਕੱਖ ਕੰਡਾ ਵੜਤਾ, ਇਹਨੇ ਚ ਤੇਰੀ ਰੋਟੀ ਬਣ ਜੇਗਾ ਨਹੀਂ।
ਰੋਟੀ ਬਣ ਜੇ ਕਰਨੀ ਠੀਕ ਨਹੀਂ,
ਆਹ
काम मेरा चलते रहेगा।
ਰੋਟੀ ਮੈਂ ਦੇ ਦੇ ਕਰਨੀ, ਪਊਆ ਇੱਧਰ ਲੈ ਲੈ ਕਰੀ।
ਕੱਖ ਵੜਤੇ।
ਇੱਧਰ ਵਿਹਲਾ ਹੋ ਗਿਆ, ਰੋਟੀ ਮੈਂ ਦਊਂਗਾ, ਪਊਆ ਇਹ ਦਊਗਾ।
ਚੱਲ ਚਲੋ ਠੀਕ ਆ ਜੀ।
ਠੀਕ ਹੈ, ਨਹੀਂ ਰੋਟੀ ਤੇ ਨਹੀਂ ਪਊਆ ਮੈਂ ਦਊਂਗਾ ਜਿੱਧਰ ਵਿਹਲਾ ਹੋ ਗਿਆ।
ਆ ਇਹਨੇ ਬੰਦਾ ਵਿਗਾੜਤਾ ਜੀ ਸਾਡਾ, ਮਲਕੀਤ ਬਾਈ ਨੇ ਬੰਦਾ ਵਿਗਾੜਤਾ।
दोनों बांट लिया मेरे को,
ਆਹ ਆਹ ਠੀਕ ਹੈ ਗੱਲ।
आधा अपना ले लो काट का, आधा उसको दे दो, तभी होगा।
ਜਦਾ ਆਇਆ ਆਇਆ ਹੁਣ ਨਾ ਲਾ ਠੀਕ ਨਾ ਉੱਥੇ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਜੀ ਕੱਲ ਨੂੰ ਯਾਦ ਲਈ। ਸਤਿ ਸ੍ਰੀ ਅਕਾਲ ਜੀ। ਬਾਕੀ ਮੌਸਮ ਦੇਖਦੇ ਕਿਆ ਕਹਿੰਦਾ ਰਾਤ ਨੂੰ ਅੱਜ।